ਸਭ ਤੋਂ ਪਹਿਲਾਂ ਤਾਂ ਹੈਗਾ ਕਿ ਇਹਨਾਂ ਨੇ ਆਪਣੇ ਇਲੈਕਸ਼ਨ ਜਿਹੜਾ ਪ੍ਰਚਾਰ ਹੈ, ਚੋਣ ਪ੍ਰਚਾਰ ਦੇ ਦੌਰਾਨ ਜਿਹੜੇ ਸਿੱਖਾਂ ਦੇ ਧਾਰਮਿਕ ਚਿੰਨ੍ਹ ਨੇ, ਜਿਵੇਂ ਹਰਮੰਦਰ ਸਾਹਿਬ ਹੈ ਤੇ ਗੁਰੂ ਗ੍ਰੰਥ ਸਾਹਿਬ ਹੈ, ਨਿਹੰਗ ਸਿੰਘ ਨੇ, ਵਿਰਾਸਤ ਖਾਲਸਾ ਅਨੰਦਪੁਰ ਸਾਹਿਬ ਹੈ, ਘੱਲੂਘਾਰਾ ਹੈ, ਮਲੇਰਕੋਟਲਾ, ਉੱਦਾਂ ਦੇ ਧਾਰਮਿਕ ਚਿੰਨ੍ਹਾਂ ਦੀ ਵਰਤੋਂ ਕੀਤੀ ਹੈ ਆਪਣੀਆਂ ਇਲੈਕਸ਼ਨ ਜਿਹੜੀਆਂ ਐਡਵਰਟੀਜ਼ਮੈਂਟਸ ਦਿੱਤੀਆਂ ਨੇ ਟੀਵੀ ਤੇ, ਉਹਦੇ ਉਹਦੇ ਉਹਨਾਂ ਦੇ ਵਿੱਚ। ਤੋਂ ਇੱਕ ਤਾਂ ਪਹਿਲੀ ਇਹ ਗਰਾਊਂਡ ਹੈ ਸਾਡੇ ਵੀ ਇਹ ਕਰ ਨਹੀਂ ਸਕਦੇ ਕਾਨੂੰਨ ਦੇ ਮੁਤਾਬਕ। ਦੂਜਾ ਹੈਗਾ ਕਿ ਇਹਨਾਂ ਨੇ ਜਿਹੜਾ ਆਪਣਾ ਇਲੈਕਸ਼ਨ ਦੇ ਦੌਰਾਨ ਪੀਟੀਸੀ ਜਿਹੜਾ ਨਿਊਜ਼ ਚੈਨਲ ਹੈ ਤੇ ਫਾਸਟਵੇ ਜਿਹੜਾ ਕੇਬਲ ਟੀਵੀ ਨੈਟਵਰਕ ਹੈ, ਉਹਦਾ ਮਿਸਯੂਜ਼ ਕੀਤਾ। ਉਹਨਾਂ ਨੇ ਵਰਚੁਅਲੀ ਇਹਨਾਂ ਦਾ ਜਿਹੜਾ ਚੋਣ ਪ੍ਰਚਾਰ ਹੈ ਉਹ ਇਹਨਾਂ ਦਾ ਕੀਤਾ, ਲੇਕਿਨ ਉਹਦਾ ਖਰਚਾ ਜਿਹੜਾ ਉਹ ਆਪਣੇ ਇਲੈਕਸ਼ਨ ਜਿਹੜਾ ਐਕਸਪੈਂਡੀਚਰ ਹੁੰਦਾ ਹੈ ਅਕਾਊਂਟ, ਉਹਦੇ 'ਚ ਨਹੀਂ ਦਿਖਾਇਆ ਇਹਨਾਂ ਨੇ। ਬਾਕੀ ਹੋਰ ਇਸ ਤੋਂ ਬਿਨਾਂ ਅਸੀਂ ਉੱਥੇ ਬਠਿੰਡਾ ਰੈਲੀ ਹੋਈ ਸੀ, ਜਿਹਦੇ 'ਚ ਆਪਣੇ ਮਾਨਯ ਨਰਿੰਦਰ ਮੋਦੀ ਜੀ ਵੀ ਆਏ ਸੀਗੇ, ਬਹੁਤ ਵੱਡੀ ਰੈਲੀ ਸੀਗੀ, ਉਹਦਾ ਜਿਹੜਾ ਖਰਚਾ ਬਹੁਤ ਘੱਟ ਦਿਖਾਇਆ ਇਹਨਾਂ ਨੇ ਤੇ ਅਸੀਂ ਉਹ ਦਿਖਾ ਦੱਸਿਆ ਵੀ ਇਹਦੇ 'ਚ ਖਰਚਾ ਬਹੁਤ ਵੱਧ ਕੀਤਾ ਹੈ।